ਅਗਰ ਤੁਹਾਡੀ ਪ੍ਰੋਫਾਈਲ ਬਹੁਤ ਹੀ ਵਧੀਆ, ਤੁਹਾਡਾ ਸਾਰੇ ਦਾ ਸਾਰਾ ਵੀ ਲੋਨ ਹੋ ਜੂ ਬਾਈ, ਹਨਾ। ਆਹ ਇਹਦਾ ਰੇਟ ਤੁਸੀਂ ਦੇਖਿਓ ਬਾਈ, ਇਹਦਾ ਰੇਟ ਜਿਹੜਾ ਬਾਈ ਆਪਾਂ ਤੁਹਾਨੂੰ ਦੇਤਾ, ਪੰਜ ਸੀਰੀਜ਼ ਦੀ ਕਾਰ ਆ ਬਹੁਤ ਟੌਪ ਦੀ, ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ। ਮਾਡਲ
ਪੰਜ ਸੀਰੀਜ਼ ਦੋ ਹਜ਼ਾਰ ਗਿਆਰਾਂ ਮਾਡਲ ਹੈ ਭਾਜੀ।
ਹਾਂਜੀ,
ਇਹ ਗੱਡੀ ਲਾਸਟ ਦੇ ਦਾਂਗੇ ਭਾਜੀ ਛੇ ਲੱਖ ਪੱਚੀ ਹਜ਼ਾਰ ਰੁਪਏ। ਬਲੈਰੋ ਦੋ ਹਜ਼ਾਰ ਵੀਹ ਮਾਡਲ।
ਮਾਡਲ ਉੱਚਾ ਤੇ ਰੇਟ ਘੱਟ।
ਬਿਲਕੁਲ ਭਾਜੀ, ਇਹ ਸੱਤ ਲੱਖ ਦੀ ਗੱਡੀ ਦੇ ਦਾਂਗੇ, ਸੱਤ ਲੱਖ ਦੀ।
ਕਿੰਨਾ? ਪੂਰੇ ਪੂਰੇ ਸੱਤ ਲੱਖ ਰੁਪਏ। ਲੈ ਵੀ ਵੀਹ ਮਾਡਲ ਕਾਰ, ਸੱਤ ਲੱਖ ਦੀ ਕਾਰ ਮਿਲ ਜਾਣੀ ਹੈ। ਟਾਇਰ ਟੂਰ ਵਧੀਆ ਪਏ ਨੇ, ਮਤਲਬ ਕੁਝ ਨਹੀਂ ਕਰਾਉਣਾ, ਸਿਰਫ ਨਾਮ ਕਰਾਓ ਤੇ ਕਾਰ ਨੂੰ ਚਲਾਓ।
ਚਲਾਓ,
ਲੈ ਵੀ ਮਿੱਤਰੋ ਬਾਈ ਤਿਆਰ ਹੋ ਜਾਓ, ਅੱਜ ਆਪਾਂ ਸੈਕੰਡ ਪਾਰਟ ਲੈ ਕੇ ਆ ਰਹੇ ਹਾਂਗੇ A one motors ਮਨੀ ਮਾਜਰੇ। ਵਧੀਆ ਕਾਰਾਂ ਲੈਣੀਆਂ ਨੇ, ਇਸ ਬਲੌਗ ਦੇ ਵਿੱਚ ਤੁਹਾਨੂੰ ਇਹੋ ਇਹੋ ਜਿਹੇ ਕਾਰਾਂ ਦਵਾਂਗੇ ਬਾਈ, ਇਹੋ ਇਹੋ ਜਿਹੇ ਰੇਟ ਦਵਾਂਗੇ, ਸੁਣ ਕੇ ਬਾਈ ਹਨਾ ਇੱਕ ਵਾਰ ਤਾਂ ਤੁਸੀਂ ਸੋਚੋਗੇ ਵੀ ਯਾਰ ਆਹ ਰੇਟ ਮਾਰਕੀਟ 'ਚ ਮਿਲਦੇ ਨੇ। ਤੇ ਵਧੀਆ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ। ਅਗਰ ਤੁਸੀਂ ਬਾਈ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਬਾਈ। ਆ ਮਣੀ ਮਾਜਰੇ ਖੜਾ ਜਿੱਥੇ ਆਪਣੀ ਸੰਡੇ ਮਾਰਕੀਟ ਲੱਗਦੀ ਹੈ ਬਾਈ ਹਨਾ।
ਸੰਡੇ ਮਾਰਕੀਟ ਲੱਗਦੀ ਹੈ ਜੀ।
ਤੇ ਜਿਹੜੇ ਵੀ ਇਹ ਜਿਹਦੇ ਕਾਰਾਂ ਨੇ, ਪੇਪਰ ਉੱਪਰ ਪੂਰੇ ਸਾਰਿਆਂ ਦੇ ਠੀਕ ਹੈ।
ਸਾਰੇ ਪੇਪਰ ਕੰਪਲੀਟ ਮਿਲਣਗੇ ਭਾਜੀ। ਹਾਂਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਭਾਜੀ, ਡਬਲਯੂ ਦਸ, ਫਸਟ ਓਨਰ ਦੀ ਗੱਡੀ, ਚੰਡੀਗੜ੍ਹ ਦਾ ਨੰਬਰ।
ਅੱਛਾ ਹੁਣ ਇਹਦੀ ਗੱਲ ਕਰਾਂ ਬਈ। ਹੂੰ ਹੂੰ ਠੀਕ ਹੈ,
ਗੱਡੀ ਦੇ ਦਾਂਗੇ ਭਾਜੀ ਛੇ ਲੱਖ ਸੱਤਰ ਹਜ਼ਾਰ ਰੁਪਏ ਦੀ।
ਛੇ ਲੱਖ ਸੱਤਰ ਹਜ਼ਾਰ ਦੀ।
ਬਿਲਕੁਲ ਭਾਜੀ,
ਐਕਸਯੂਵੀ ਦੀ ਗੱਲ ਕਰਾਂ, ਬਾਈ ਹੋਰ ਲਵੇ ਪੰਜ ਛੇ ਐਕਸਯੂਵੀ ਕਾਰਾਂ ਖੜੀਆਂ ਹੈਗੀਆਂ ਨਾ ਬਾਈ ਆਪਣੇ, ਇੱਕ ਇਹ ਖੜੀ ਹੈ, ਇੱਕ ਉਧਰ ਵੀ ਖੜੀ ਹੈ ਬਾਈ ਹਨਾ।
ਹਾਂਜੀ ਭਾਜੀ, ਡਬਲਯੂ ਦਸ। ਹਾਂਜੀ,
ਤੇ ਅਗਲੀ ਕਾਰ ਆਪਾਂ ਦਿੰਨੇ ਆ ਤੁਹਾਨੂੰ ਬਾਈ ਹਨਾ ਆਈ ਟੈਨ ਗ੍ਰੈਂਡ। ਜੇ ਕਿਸੇ ਨੇ ਕਮਰਸ਼ੀਅਲ ਗੱਡੀ ਲੈਣੀ ਆ, ਚੱਲੀ ਦੀ ਗੱਲ ਕਰਾਂ ਵੀ ਚੱਲੀ ਵੀ ਬਹੁਤ ਥੋੜੀ ਹੋਈ ਆ, ਪਰ ਰੀਲ ਚ ਪਾਈ ਸੀ ਕਿੰਨੀ ਚੱਲੀ ਸੀ?
ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਕਿਲੋਮੀਟਰ ਬਾਈ। ਹੁਣ ਤੁਸੀਂ ਹਿਸਾਬ ਲਾ ਲਓ ਪੈਂਤੀ ਹਜ਼ਾਰ ਚ ਤਾਂ ਕੀ ਘਸਦਾ ਬਾਈ।
ਬਿਲਕੁਲ ਭਾਜੀ, ਪੂਰੀ ਕੰਪਲੀਟ।
ਪੇਪਰਾਂ ਦੀ ਪੂਰੀ। ਅੱਛਾ ਸੀ ਐਨ ਜੀ ਤੇ petrol plus C N G ਤੇ ਆ।
C N G, petrol plus C N G, ਟੈਕਸ ਸਾਰੇ ਪੇਡ ਹੈ।
ਪੈਸੇ
ਪੈਸੇ ਭਾਜੀ ਲਾਸਟ ਦੇ ਦਾਂਗੇ ਚਾਰ ਲੱਖ ਰੁਪਏ ਦੀ ਗੱਡੀ,
ਪੂਰੇ ਪੂਰੇ ਚਾਰ ਲੱਖ ਦੀ। ਮਾਡਲ ਦੋ ਹਜ਼ਾਰ ਉੱਨੀ ਮਾਡਲ, ਚਾਰ ਲੱਖ ਰੁਪਏ ਦੀ ਕਾਰ ਮਿਲ ਜੂ ਬਾਈ।
ਦੋ ਹਜ਼ਾਰ ਉੱਨੀ।
ਰੇਟ ਦੱਸੋ, ਰੇਟ ਹੈ ਨਾ ਬਿਲਕੁਲ ਜਾਇਜ਼ ਬਾਈ। ਤੇ ਆਜੋ ਤੁਹਾਨੂੰ ਮੈਂ ਇੱਕ ਕਾਰ ਹੋਰ ਵੀ ਦੇ ਰਿਹਾਂਗੇ। ਆਪਣੇ ਲਵੇ ਹੈਗੀ ਐਕਸਯੂਵੀ ਆ, ਹੁਣ ਵੀ ਐਕਸਯੂਵੀ ਆ, ਚੈੱਕ ਕਰ ਲਓ।
ਐਕਸ ਯੂ ਵੀ।
ਇੱਕ ਉਧਰ ਖੜੀ ਆ, ਤਿੰਨ ਚਾਰ ਆਪਾਂ ਪਿਛਲੀ ਵੀਡੀਓ 'ਚ ਦਿਖਾਈਆਂ ਨੇ ਬਾਈ ਹਨਾ। ਤੇ ਆ ਇਹਦੀ ਗੱਲ ਕਰਾਂ ਵੀਰੇ, ਇਹ ਕਿਹੜਾ ਮਾਡਲ?
ਹਾਂਜੀ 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 ਦੋ ਹਜ਼ਾਰ ਸਤਾਰਾਂ ਮਾਡਲ ਹੈ ਭਾਜੀ।
ਹਾਂਜੀ,
ਗੱਡੀ ਭਾਜੀ ਲਾਸਟ ਦੇ ਦਾਂਗੇ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਛੇ ਪਚਾਨਵੇਂ ਦੇ ਵਿੱਚ ਕਾਰ ਮਿਲ ਗਈ ਤੁਹਾਨੂੰ ਬਾਈ, ਹੈ ਨਾ ਰੇਟ ਜਾਇਜ਼ ਬਾਈ। ਤੇ ਆ ਆ ਗਈ ਉਸ ਤੋਂ ਬਾਅਦ ਆਪਣੇ ਲਵੇ ਕਰੇਟਾ।
ਕਰੇਟਾ ਆਟੋਮੈਟਿਕ ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਦੀ ਗੱਡੀ, ਐਸ ਐਕਸ ਆਪਸ਼ਨਲ।
ਹੂੰ ਠੀਕ ਹੈ, ਓਕੇ,
ਇਹ ਗੱਡੀ ਭਾਜੀ ਲਾਸਟ ਦੇ ਦਾਂਗੇ ਆਪਾਂ ਛੇ ਲੱਖ ਸੱਤਰ ਹਜ਼ਾਰ ਰੁਪਏ ਦੀ।
ਛੇ ਸੱਤਰ ਦੇ ਵਿੱਚ ਲੈ ਵੀ।
ਹਾਂਜੀ
ਇਹ ਉੱਚੀ ਕਾਰ ਆ ਬਾਈ, ਵਧੀਆ ਐਵਰੇਜ ਵਾਲੀ ਕਾਰ ਲੈਣੀ ਆ ਕਾਰ ਲੈ ਜਾ।
ਹਾਂਜੀ,
ਐਵਰੇਜ ਦਿੰਦੀ ਅਠਾਰਾਂ ਵੀਹ ਦੇ ਵਿੱਚ ਵਿੱਚ ਵੀਹ ਦੀ ਐਵਰੇਜ ਦਿੰਦੀ ਆ ਨਾ।
ਵੀਹ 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 ਦੀ ਐਵਰੇਜ ਹੁੰਦੀ ਭਾਜੀ। ਹਾਂਜੀ ਹਾਂਜੀ ਹਾਂਜੀ
ਤੇ ਆ ਆ ਗਈ ਇੱਕ ਹੋਰ ਬਾਈ ਆਪਣੇ ਲਵੇ ਇਹ।
ਦੋ ਹਜ਼ਾਰ ਸਤਾਰਾਂ ਮਾਡਲ ਹੈ ਭਾਜੀ। ਇਹ ਗੱਡੀ ਲਾਸਟ ਦੇ ਦਾਂਗੇ ਭਾਜੀ ਸੱਤ ਲੱਖ ਪੱਚੀ ਹਜ਼ਾਰ ਰੁਪਏ ਦੀ।
ਹੂੰ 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 ਸਵਾ ਸੱਤ ਲੱਖ ਰੁਪਏ।
ਹਾਂਜੀ
ਅੱਛਾ ਜਿਵੇਂ ਸੱਤ ਸਾਢੇ ਸੱਤ ਲੱਖ ਦੀ ਕਾਰਾਂ ਹੁੰਦੀਆਂ ਬਈ, ਕਿੰਨਾ ਕੁ ਲੋਨ ਹੋ ਜੂ ਇਹਨਾਂ ਦੇ?
ਭਾਜੀ, ਲੋਨ ਤਾਂ ਸਿਬਲ ਚੈੱਕ ਕਰਦੇ ਆ ਪਹਿਲਾਂ, ਪ੍ਰੋਫਾਈਲ ਵਧੀਆ ਹੋਈ ਤੇ ਸਾਰਾ ਵੀ ਲੋਨ ਹੋ ਜਾਂਦਾ, ਕੋਈ ਪੈਸਾ ਦੇਣ ਦੀ ਲੋੜ ਨਹੀਂ, ਸਿਰਫ ਆਪਣਾ ਟੋਕਨ ਦੇ ਕੇ ਜਾਓ, ਲੋਨ ਪਾ ਕੇ ਦੇਖਾਂਗੇ ਕਿੰਨਾ ਕੁ ਲੋਨ ਹੁੰਦਾ ਹੈ।
ਹਾਂ ਹਾਂ ਅੱਛਾ, ਹਾਂ ਹਾਂ ਹਾਂਜੀ ਹਾਂਜੀ ਠੀਕ ਹੈ।
ਲੋਨ ਹੋ ਸਕਦਾ ਸਾਰਾ ਵੀ ਹੋ ਜਾਵੇ।
ਲੈ ਵੀ ਅਗਰ ਤੁਹਾਡੀ ਪ੍ਰੋਫਾਈਲ ਬਹੁਤ ਹੀ ਵਧੀਆ ਤਾਂ ਗੱਲ ਕਰਾਂ ਵੀ ਤੁਹਾਡਾ ਸਾਰੇ ਦਾ ਸਾਰਾ ਵੀ ਲੋਨ ਹੋ ਜੂ ਬਾਈ ਹਨਾ।
ਹਾਂ,
ਬਾਕੀ ਬਾਈ ਤੁਸੀਂ ਆਓ। ਤੇ ਆਹ ਇਹਦੀ ਗੱਲ ਕਰਾਂ ਕਿਹੜਾ?
ਡਬਲਯੂ ਆਰ ਵੀ ਹੈ ਭਾਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਟੌਪ ਵਾਲਾ ਮਾਡਲ ਹੈ, ਸਨਰੂਫ ਵਾਲਾ, ਵੀ ਐਕਸ, ਪੈਟਰੋਲ ਦੀ ਕਾਰ ਹੈ ਭਾਜੀ।
ਹਾਂਜੀ ਹੂੰ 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 ਓਕੇ ਓਕੇ
ਇਹ ਗੱਡੀ ਲਾਸਟ ਦੇ ਦਾਂਗੇ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਪੰਜ ਪਚਾਨਵੇਂ ਦੇ ਵਿੱਚ ਬਾਈ। ਤੇ ਆਹ ਆ ਗਈ ਉਸ ਤੋਂ ਬਾਅਦ, ਇਹਦਾ ਰੇਟ ਸੁਣਿਓ ਤੁਸੀਂ, ਰੇਟ ਇਹਦਾ ਬਹੁਤ ਸਹੀ ਆ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਭਾਜੀ, ਡੀਜ਼ਲ ਦੀ ਕਾਰ ਹੈ, ਆਟੋਮੈਟਿਕ ਹੈ।
ਹਾਂਜੀ, ਓਕੇ।
ਇਹ ਗੱਡੀ ਲਾ ਦਾਂਗੇ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ,
ਪੰਜ ਲੱਖ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਆਟੋਮੈਟਿਕ ਸਵਿਫਟ ਕਾਰ ਡੀਜ਼ਲ ਚ, ਐਵਰੇਜ ਵੀ ਪੱਚੀ ਪੱਚੀ ਦੀ ਬਈ, ਹਨਾ?
ਡੀਜ਼ਲ ਪੱਚੀ ਦੀ ਐਵਰੇਜ। ਬਿਲਕੁਲ ਸਵਿਫਟ, ਹਾਂ ਬਿਲਕੁਲ ਭਾਜੀ, ਸਵਿਫਟ ਵਾਲਾ ਇੰਜਨ ਹੈ ਇਹਦੇ 'ਚ।
ਤੇ ਆਹ ਆ ਗਈ, ਇਹ ਵੀ Swift engine, multi jet engine ਆ। ਹੂੰ
ਤੇ ਗੱਡੀ ਭਾਜੀ ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਓਨਰ ਗੱਡੀ ਹੈ। ਇਹ ਗੱਡੀ ਲਾ ਦਾਂਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ।
ਇੱਕ ਲੱਖ ਤੀਹ ਹਜ਼ਾਰ ਚ, ਅਲਾਏ ਟਾਇਰ ਵਧੀਆ ਪਏ ਨੇ।
ਵਧੀਆ ਪਿਆ ਜੀ।
ਆਹ ਇਹਦਾ ਰੇਟ ਤੁਸੀਂ ਦੇਖਿਓ ਬਾਈ, ਇਹਦਾ ਰੇਟ ਜਿਹੜਾ ਬਾਈ ਆਪਾਂ ਤੁਹਾਨੂੰ ਦੇਤਾ, ਪੰਜ ਸੀਰੀਜ਼ ਦੀ ਕਾਰ ਆ ਬਹੁਤ ਟੌਪ ਦੀ, ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ। ਮਾਡਲ
ਪੰਜ ਸੀਰੀਜ਼ ਦੋ ਹਜ਼ਾਰ ਗਿਆਰਾਂ ਮਾਡਲ ਹੈ ਭਾਜੀ।
ਹਾਂਜੀ,
ਇਹ ਗੱਡੀ ਲਾਸਟ ਦੇ ਦਾਂਗੇ ਭਾਜੀ ਛੇ ਲੱਖ ਪੱਚੀ ਹਜ਼ਾਰ ਰੁਪਏ ਦੀ।
ਸਵਾ ਛੇ ਲੱਖ ਰੁਪਈਆਂ ਦੇ ਵਿੱਚ B M W ਕਾਰ ਬਾਈ, ਸਨਰੂਫ, ਆਟੋਮੈਟਿਕ ਐਂਡ ਮਤਲਬ ਵੀ ਜੇ ਕਿਸੇ ਨੇ ਧੱਕ ਪਾਉਣੀ ਆ ਤਾਂ ਆਹ ਕਾਰ ਲੈ ਜਾਓ ਬਾਈ, ਹਨਾ?
ਬਿਲਕੁਲ ਸਰ,
ਤੇ ਅਗਲੀ ਕਾਰ ਬਾਈ, ਇਹ ਵੀ ਬਾਈ ਪੂਰੇ ਆਪਾਂ ਕਹੀਏ ਵੀ ਪੈਨਾਰੋਮਿਕ ਸਨਰੂਫ। ਅਗਰ ਆਪਾਂ ਮਾਰਕੀਟ 'ਚ ਪੁਰਾਣਾ ਸਨਰੂਫ ਦੀ ਗੱਲ ਕਰੀਏ, ਡੇਢ ਦੋ ਲੱਖ ਰੁਪਏ ਦਾ ਸਨਰੂਫ ਮਿਲਦਾ।
ਦੋ ਲੱਖ ਰੁਪਏ ਸਾਨੂੰ ਮਿਲਦਾ ਜੀ।
ਹੁਣ ਇਹਦਾ ਰੇਟ ਸੁਣੋ ਤੁਸੀਂ ਕਾਰ ਦਾ ਬਾਈ, ਹਨਾ?
ਭਾਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ। ਜੇ ਮੇਰੇ ਕਿਸੇ ਵੀਰ ਨੇ ਵਿਆਹ ਸ਼ਾਦੀ ਵਾਸਤੇ, ਡੋਲੀ ਵਾਸਤੇ ਗੱਡੀ ਲੈਣੀ ਹੈ, ਕੰਮ ਕਰਨ ਵਾਸਤੇ, ਉਹਦੇ ਵਾਸਤੇ ਗੱਡੀ ਹੈ ਇਹ।
ਹੂੰ ਹੂੰ ਹਾਂਜੀ ਹਾਂਜੀ ਕਿੰਨੇ ਦੀ ਹੈ?
ਇਹ ਗੱਡੀ ਦੇ ਦਾਂਗੇ ਛੇ ਲੱਖ ਪੱਚੀ ਹਜ਼ਾਰ ਰੁਪਏ ਦੀ।
ਮਾਨਤਾਨ ਹੋਊਗਾ?
ਬਿਲਕੁਲ ਕਰਾਂਗੇ ਜੀ, ਕਰ ਦਾਂਗੇ ਜੀ ਜ਼ਰੂਰ।
ਇਹ ਤੋਂ ਮਾਨਤਾਨ ਵੀ ਕਰਦਾ ਤੁਹਾਡਾ ਬਾਈ, ਹਨਾ? ਤੇ ਆ ਆ ਗਈ ਉਸ ਤੋਂ ਬਾਅਦ ਆਪਣੀ ਲਵੇ ਅਰਟਿਗਾ, ਇਹ ਕਿਹੜਾ ਮਾਡਲ ਹੈ?
ਆਰਟੀਗਾ ਦੋ ਹਜ਼ਾਰ ਚੌਦਾਂ ਮਾਡਲ, ਪੰਦਰਾਂ ਰਜਿਸਟਰਡ, ਡੀਜ਼ਲ ਕਾਰ ਹੈ, ਪੰਜਾਬ ਦਾ ਨੰਬਰ ਹੈ।
ਹੂੰ ਹੂੰ ਠੀਕ ਹੈ, ਹਾਂਜੀ,
ਇਹ ਗੱਡੀ ਲਾਸਟ ਦੇ ਦਾਂਗੇ ਭਾਜੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ।
ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਦੇ ਵਿੱਚ। ਆ ਆ ਗਈ ਉਸ ਤੋਂ ਬਾਅਦ ਆਪਣੀ ਕਰੂਜ਼।
ਕਰੂਜ਼ ਦੋ ਹਜ਼ਾਰ ਪੰਦਰਾਂ ਮਾਡਲ, ਸੋਲਾਂ registered, top model, alloy tyre check ਕਰੋ ਭਾਜੀ, ਆਫਟਰ ਮਾਰਕੀਟ ਵਧੀਆ ਵਾਲਾ ਅਲੋਏ ਟਾਇਰ ਪਿਆ ਹੋਇਆ ਹੈ।
ਹਾਂਜੀ ਹਾਂਜੀ ਹੂੰ ਹੂੰ ਹੂੰ
ਚੰਡੀਗੜ੍ਹ ਦਾ ਨੰਬਰ ਹੈ। ਇਹ ਗੱਡੀ ਲਾਸਟ ਦੇ ਦਾਂਗੇ ਭਾਜੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਦੀ।
ਪੰਜ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਮਿਲਦੀ ਹੈ ਤੁਹਾਨੂੰ। ਲਾਸਟ ਕਾਰ ਆ ਗਈ ਆਪਣੇ, ਹਨਾ ਵੀਰੇ?
ਹਾਂਜੀ ਹਾਂਜੀ ਭਾਜੀ, ਇਹ ਲਾਸਟ ਕਾਰ ਹੈ, ਬਲੈਰੋ ਦੋ ਹਜ਼ਾਰ ਵੀਹ ਮਾਡਲ।
ਬਲੈਰੋ, ਮਾਡਲ ਉੱਚਾ ਤੇ ਰੇਟ ਘੱਟ।
ਬਿਲਕੁਲ ਭਾਜੀ, ਇਹ ਸੱਤ ਲੱਖ ਦੀ ਗੱਡੀ ਦੇ ਦਾਂਗੇ, ਸੱਤ ਲੱਖ ਦੀ।
ਕਿੰਨਾ? ਪੂਰੇ ਪੂਰੇ ਸੱਤ ਲੱਖ ਰੁਪਏ। ਲੈ ਵੀ ਵੀਹ ਮਾਡਲ ਕਾਰ, ਸੱਤ ਲੱਖ ਦੀ ਕਾਰ ਮਿਲ ਜਾਣੀ ਹੈ। ਟਾਇਰ ਟੂਰ ਵਧੀਆ ਪਏ ਨੇ, ਮਤਲਬ ਕੁਝ ਨਹੀਂ ਕਰਾਉਣਾ, ਸਿਰਫ ਨਾਮ ਕਰਾਓ ਤੇ ਕਾਰ ਨੂੰ ਚਲਾਓ।
ਚਲਾਓ।
ਠੀਕ ਹੈ ਬਾਈ, ਅੱਜ ਆਪਾਂ ਖੜੇ ਸੀ ਮਣੀ ਮਾਜਰੇ, ਜਿੱਥੇ ਤੁਹਾਨੂੰ ਐਚਪੀ ਵੀ ਨੇੜੇ ਪੈਂਦਾ ਤੇ ਤੁਹਾਨੂੰ ਆਪਣਾ ਪੰਚਕੂਲਾ ਹਰਿਆਣਾ ਵੀ ਨੇੜੇ ਪੈਂਦਾ, ਚੰਡੀਗੜ੍ਹ ਵੀ, ਪੰਜਾਬ ਵੀ।
ਹਰਿਆਣਾ, ਪੰਜਾਬ।
ਤੇ ਬਸ ਵਿਜ਼ਿਟ ਕਰ ਲਓ ਜਲਦੀ ਤੋਂ ਜਲਦੀ। ਚੰਗੀਆਂ ਕਾਰ ਲੈਣ ਵਾਸਤੇ ਆਪਣਾ ਪੇਜ ਫੋਲੋ ਜ਼ਰੂਰ ਕਰਿਓ। ਮਣੀ ਮਾਜਰੇ ਆ ਜਾਓ ਬਈ, ਹਨਾ? ਫਿਰ ਚੱਲੀਏ ਫਿਰ ਵੀਰੇ ਨਾ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਜੀ, ਓਕੇ, ਸਤਿ ਸ਼੍ਰੀ ਅਕਾਲ।